ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਪੰਜਾਬੀ ਗਾਇਕ Diljit dosanjh ਲਗਾਤਾਰ ਭਾਰਤ ਦੇ ਜਿਹੜੇ ਨੇ ਦਿਲਮਨਾਟੀ ਟੂਰ ਦੇ ਉੱਤੇ ਨੇ, ਪਰ ਉਸ ਤੋਂ ਪਹਿਲਾਂ ਹੀ Diljit dosanjh ਦੇ ਭਾਰਤ ਦੇ ਕਨਸਰਟ ਵਿਵਾਦਾਂ ਦੇ ਵਿੱਚ ਆ ਗਏ ਨੇ। ਜੇਕਰ ਬੀਤੇ ਦਿਨ ਦੀ ਗੱਲ ਕਰੀਏ ਤਾਂ ਕੱਲ ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ Diljit dosanjh ਦਾ ਲਾਈਵ ਕਨਸਰਟ ਸੀ, ਪਰ ਉਸ ਤੋਂ ਪਹਿਲਾਂ ਹੀ ਇਸ ਪੂਰੇ ਕਨਸਰਟ ਨੂੰ ਲੈ ਕੇ ਮਾਮਲਾ ਹਾਈ ਕੋਰਟ ਤੱਕ ਪਹੁੰਚਿਆ, ਜਿੱਥੇ ਹਾਈ ਕੋਰਟ ਦੇ ਵੱਲੋਂ ਕੁਝ ਸ਼ਰਤਾਂ ਦੇ ਉੱਤੇ Diljit dosanjh ਦੇ ਕਨਸਰਟ ਨੂੰ ਮਨਜ਼ੂਰੀ ਦੇ ਦਿੱਤੀ ਗਈ। ਪਰ ਹੁਣ ਕਨਸਰਟ ਤਾਂ ਬੀਤੀ ਰਾਤ ਖਤਮ ਹੋ ਗਿਆ, ਪਰ ਵਿਵਾਦ ਹਾਲੇ ਵੀ ਜਾਰੀ ਹੈ। ਹੁਣ ਇੱਕ ਹੋਰ Notice Diljit dosanjh ਨੂੰ ਭੇਜ ਦਿੱਤਾ ਗਿਆ ਹੈ, ਜਿਸ ਦੇ ਵਿੱਚ ਪਾਬੰਦੀਆਂ ਦੀ ਉਲੰਘਣਾ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਦਰਅਸਲ ਮਾਨਯੋਗ ਅਦਾਲਤ ਦੇ ਵੱਲੋਂ Diljit dosanjh ਦੇ ਕਨਸਰਟ ਦੇ ਵਿੱਚ ਸ਼ਰਾਬ ਅਤੇ ਗਨ ਦੇ ਨਾਲ ਰਿਲੇਟਡ, ਹਥਿਆਰਾਂ ਦੇ ਨਾਲ ਰਿਲੇਟਡ ਗਾਣਿਆਂ ਦੇ ਉੱਤੇ ਬੈਨ ਲਗਾਇਆ ਗਿਆ ਸੀ, ਪਰ ਕੱਲ Diljit dosanjh ਨੇ ਆਪਣੇ ਪ੍ਰੋਗਰਾਮ ਦੀ ਓਪਨਿੰਗ ਹੀ ਪੰਜ ਤਾਰਾ ਗਾਣੇ ਤੋਂ ਕੀਤੀ, ਜਿਸ ਨੂੰ ਲੈ ਕੇ ਪੂਰਾ ਵਿਵਾਦ ਖੜਾ ਹੋਇਆ। ਪਰ Diljit dosanjh ਨੇ ਇਸ ਗਾਣੇ ਦੇ ਬੋਲ ਥੋੜੇ ਚੇਂਜ ਕਰਤੇ ਗਏ। Diljit dosanjh ਨੇ ਠੇਕੇ ਦੀ ਥਾਂ ਦੇ ਉੱਤੇ ਹੋਟਲ ਦੇ ਸ਼ਬਦ ਦਾ ਇਸਤੇਮਾਲ ਕੀਤਾ ਤੇ ਪੈਗ ਦੀ ਥਾਂ ਦੇ ਉੱਤੇ ਕੋਕ ਸ਼ਬਦ ਦਾ ਇਸਤੇਮਾਲ ਕੀਤਾ। ਪਰ ਇਸ ਤੋਂ ਬਾਵਜੂਦ ਵੀ ਪ੍ਰਸ਼ਾਸਨ ਦੇ ਵੱਲੋਂ ਹੁਣ ਐਕਸ਼ਨ ਲਿਆ ਗਿਆ ਹੈ। Diljit dosanjh ਦੇ ਉੱਤੇ ਚਾਈਲਡ ਰਾਈਟਸ ਕਮਿਸ਼ਨ ਦੇ ਵੱਲੋਂ ਜਿਹੜਾ Notice ਭੇਜਿਆ ਗਿਆ ਹੈ ਕਿ ਭਾਈ ਅਜਿਹੇ ਗੀਤ ਤੁਸੀਂ ਪਾਬੰਦੀ ਦੇ ਬਾਅਦ ਵੀ ਗਾਏ ਨੇ। ਦਰਅਸਲ ਚਾਈਲਡ ਰਾਈਟ ਕਮਿਸ਼ਨ ਦਾ ਕਹਿਣਾ ਹੈ ਕਿ Diljit dosanjh ਨੂੰ ਪਹਿਲਾਂ ਹੀ ਇਸ ਬਾਰੇ ਜਾਣੂ ਕਰਵਾ ਦਿੱਤਾ ਗਿਆ ਸੀ ਕਿ ਤੁਹਾਡੇ ਪ੍ਰੋਗਰਾਮ ਦੇ ਵਿੱਚ ਬੱਚੇ, ਬਜ਼ੁਰਗ ਤੇ ਜਵਾਨ ਸਾਰੇ ਹੀ ਤਰੀਕੇ ਦੇ ਦਰਸ਼ਕ ਆਉਣਗੇ, ਸੋ ਆਪਣੇ ਗੀਤਾਂ ਦੇ ਉੱਤੇ ਜਿਹੜੇ ਗੀਤਾਂ ਤੇ ਪਾਬੰਦੀ ਲਗਾਈ ਗਈ ਹੈ ਉਹਨਾਂ ਨੂੰ ਗਾਉਣ ਤੋਂ ਗੁਰੇਜ਼ ਕਰਿਓ। ਪਰ Diljit dosanjh ਨੇ ਕੱਲ ਆਪਣੇ Show ਦੀ ਓਪਨਿੰਗ ਹੀ ਪੰਜ ਤਾਰਾ ਜਿਹੜਾ ਗਾਣਾ ਹੈ ਉਹਨਾਂ ਦਾ ਉਸ ਤੋਂ ਕੀਤੀ, ਜਿਸ ਤੋਂ ਬਾਅਦ ਹੁਣ ਪੂਰਾ ਵਿਵਾਦ ਛਿੜਿਆ ਹੈ ਤੇ ਚਾਈਲਡ ਰਾਈਟ ਕਮਿਸ਼ਨ ਦੇ ਵੱਲੋਂ ਜਿਹੜਾ Diljit dosanjh ਨੂੰ Notice ਭੇਜਿਆ ਗਿਆ ਹੈ ਤੇ ਪ੍ਰਬੰਧਕਾਂ ਤੋਂ ਵੀ ਜਵਾਬ ਮੰਗਿਆ ਗਿਆ ਹੈ ਕਿ ਜਦੋਂ ਪਹਿਲਾਂ ਹੀ ਅਜਿਹੀਆਂ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਸੀ, ਫਿਰ ਵੀ ਉਲੰਘਣਾ ਕਿਉਂ ਕੀਤੀ ਗਈ ਹੈ। ਜੇਕਰ ਚਾਈਲਡ ਰਾਈਟਸ ਦੇ ਕਮਿਸ਼ਨ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ Diljit dosanjh ਦਾ ਨੈਤਿਕਤਾ ਦੇ ਉੱਤੇ ਹੀ ਫਰਜ਼ ਇਹ ਬਣਦਾ ਸੀ, ਉਹ ਇੱਕ ਗਲੋਬਲ ਸਟਾਰ ਨੇ, ਗਲੋਬਲ ਸੈਂਸੇਸ਼ਨ ਨੇ, ਸੋ ਜੇਕਰ ਉਹੀ ਅਜਿਹੀਆਂ ਪਾਬੰਦੀਆਂ ਦੀ ਉਲੰਘਣਾ ਕਰਨਗੇ ਤਾਂ ਫਿਰ ਕਿਵੇਂ ਚੱਲੇਗਾ। ਉਹਨਾਂ ਨੇ ਕਿਹਾ ਕਿ Diljit dosanjh ਨੂੰ ਇੱਥੇ ਵੱਡਾ ਦਿਲ ਦਿਖਾਉਣਾ ਚਾਹੀਦਾ ਸੀ, ਉਲੰਘਣਾ ਨਹੀਂ ਕਰਨੀ ਚਾਹੀਦੀ ਸੀ, ਪਰ Diljit dosanjh ਨੇ ਉਲੰਘਣਾ ਕੀਤੀ ਹੈ।
ਸ਼ਬਦਾਂ ਨੂੰ ਤੋੜ ਮਰੋੜ ਕੇ ਗਾਉਣ ਦੇ ਨਾਲ ਮਤਲਬ ਨਹੀਂ ਬਦਲ ਜਾਂਦੇ। ਸੋ ਇਸ ਤਰੀਕੇ ਦੀਆਂ ਗੱਲਾਂ ਜਿਹੜੀਆਂ ਨੇ Diljit Dosanjh ਦੇ ਜਿਹੜਾ ਕੱਲ Show ਨੂੰ ਲੈ ਕੇ ਕਹੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ ਕਿ ਪੂਰਾ ਮਾਮਲਾ ਹਾਈ ਕੋਰਟ ਪਹੁੰਚਿਆ ਸੀ, ਜਿਸ ਤੋਂ ਬਾਅਦ Diljit Dosanjh ਦੇ Show ਦੇ ਉੱਤੇ ਇੱਕ ਵਾਰ ਤਾਂ ਖਤਰਾ ਮੰਡਰਾ ਗਿਆ ਸੀ ਕਿ Show ਹੋਏਗਾ ਕਿ ਨਹੀਂ ਹੋਏਗਾ, ਕਿਉਂਕਿ 14 ਦਸੰਬਰ ਦਾ Show ਸੀ, ਪਰ 13 ਦਸੰਬਰ ਨੂੰ ਇਸ ਪੂਰੇ ਮਾਮਲੇ ਦੇ ਵਿੱਚ ਸੁਣਵਾਈ ਹੋਈ, ਜਿਸ ਤੋਂ ਬਾਅਦ ਪ੍ਰਸ਼ਾਸਨ ਨੂੰ ਇਜਾਜ਼ਤ ਤਾਂ ਮਿਲ ਗਈ ਕਿ Diljit Dosanjh ਦਾ Show ਹੋਏਗਾ। ਇਸ Show ਨੂੰ ਹਰੀ ਝੰਡੀ ਤਾਂ ਮਿਲ ਗਈ, ਪਰ ਨਾਲ ਦੀ ਨਾਲ ਸ਼ਰਤਾਂ ਰੱਖ ਦਿੱਤੀਆਂ ਗਈਆਂ ਸਾਊਂਡ ਨੂੰ ਲੈ ਕੇ ਕਿ 75 ਐਂਬੀਐਂਸ ਤੋਂ ਉੱਤੇ ਤੁਹਾਡੇ ਸਾਊਂਡ ਦਾ ਵੋਲਿਊਮ ਨਹੀਂ ਹੋਣਾ ਚਾਹੀਦਾ। ਲਾਈਟਾਂ ਦੇ ਉੱਤੇ ਹਦਾਇਤਾਂ ਲਾਤੀਆਂ ਕਿ ਲੇਜ਼ਰ ਲਾਈਟਾਂ ਜਿਹੜੀਆਂ ਨੇ ਉਹ ਦਰਸ਼ਕਾਂ ਦੇ ਚਿਹਰਿਆਂ ਦੇ ਉੱਤੇ ਨਹੀਂ ਪੈਣੀਆਂ ਚਾਹੀਦੀਆਂ। ਇਸ ਤੋਂ ਇਲਾਵਾ ਤੁਸੀਂ ਆਪਣੇ ਸਟੇਜ ਦੇ ਉੱਤੇ ਬੱਚਿਆਂ ਨੂੰ ਨਹੀਂ ਬੁਲਾ ਸਕਦੇ, ਕਿਸੇ ਵੀ ਦਰਸ਼ਕ ਨੂੰ ਸਟੇਜ ਦੇ ਉੱਤੇ ਨਹੀਂ ਬੁਲਾਉਂਗੇ। ਇਸ ਤੋਂ ਇਲਾਵਾ ਸ਼ਰਾਬ ਦੇ ਨਾਲ ਦੇ ਨਾਲ ਹਥਿਆਰਾਂ ਉੱਤੇ ਕਿਸੇ ਵੀ ਤਰੀਕੇ ਦਾ ਗਾਣਾ ਜਿਹੜਾ ਇਸ ਲਾਈਵ ਕੰਸਰਟ ਦੇ ਵਿੱਚ ਨਹੀਂ ਗਾਇਆ ਜਾਵੇਗਾ। ਪਰ ਉਸ ਦੇ ਬਾਵਜੂਦ ਵੀ ਕੱਲ ਜਦੋਂ Diljit Dosanjh Chandigarh ਦੇ ਸੈਕਟਰ 34 ਦੇ ਵਿੱਚ ਪ੍ਰੋਗਰਾਮ ਸਟਾਰਟ ਕਰਦੇ ਨੇ, ਆਪਣਾ ਲਾਈਵ ਕੰਸਰਟ ਸਟਾਰਟ ਕਰਦੇ ਨੇ, ਤਾਂ ਪੰਜ ਤਾਰਾ ਗਾਣੇ ਦੇ ਨਾਲ ਹੀ ਆਪਣੇ ਪ੍ਰੋਗਰਾਮ ਦਾ ਆਗਾਜ਼ ਕਰਦੇ ਨੇ। ਪਰ ਉਹਨਾਂ ਦੇ ਵੱਲੋਂ ਠੇਕੇ ਦੀ ਥਾਂ ਦੇ ਉੱਤੇ ਹੋਟਲ ਸ਼ਬਦ ਵਰਤਿਆ ਗਿਆ ਤੇ ਸ਼ਰਾਬ ਦੀ ਥਾਂ ਦੇ ਉੱਤੇ ਕੋਕ ਸ਼ਬਦ ਦਾ ਇਸਤੇਮਾਲ ਕੀਤਾ ਗਿਆ। ਪਰ ਫਿਰ ਵੀ ਜਿਹੜਾ ਵਿਵਾਦ ਛਿੜ ਗਿਆ, Notice ਜਾਰੀ ਹੋ ਗਿਆ ਕਿ ਸ਼ਬਦ ਤੋੜ ਮਰੋੜ ਕੇ ਪੇਸ਼ ਕੀਤੇ ਗਏ ਨੇ, ਪਰ ਇਸ ਦਾ ਅਸਰ ਬੱਚੇ ਜਿਹੜੇ ਉੱਥੇ ਦੇਖਣ ਆਏ ਨੇ ਉਹਨਾਂ ਦੇ ਉੱਤੇ ਹੋਇਆ ਹੈ। ਸੋ Diljit Dosanjh ਲਗਾਤਾਰ ਭਾਰਤ ਦੇ ਵਿੱਚ ਵੱਖ-ਵੱਖ ਸੂਬਿਆਂ 'ਚ ਆਪਣੇ ਲਾਈਵ ਕੰਸਰਟ ਕਰ ਰਹੇ ਨੇ ਤੇ ਲਗਾਤਾਰ Diljit ਦੇ ਦਿਲਮਿਨਾਟੀ ਟੂਰ ਵਿਵਾਦਾਂ ਦੇ ਵਿੱਚ ਹੈ, ਕਿਉਂਕਿ ਲਗਾਤਾਰ ਪਹਿਲਾਂ ਤਾਂ ਜਾਲੀ ਟਿਕਟਾਂ ਦਾ ਰੌਲਾ ਪੈਂਦਾ ਰਿਹਾ ਕਿ ਕਾਲਾਬਾਜ਼ਾਰੀ ਹੋ ਰਹੀ ਹੈ ਟਿਕਟਾਂ ਦੀ, ਬਲੈਕ ਦੇ ਵਿੱਚ ਟਿਕਟਾਂ ਮਹਿੰਗੀਆਂ ਕਰਕੇ ਵੇਚੀਆਂ ਜਾ ਰਹੀਆਂ ਨੇ ਤੇ ਉਸ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਾਬੰਦੀਆਂ ਲਗਾਉਂਦਾ ਰਿਹਾ ਹੈ। ਜੇਕਰ ਕੱਲ ਦੇ ਕੰਸਰਟ ਦੀ ਗੱਲ ਕਰੀਏ ਤਾਂ ਕੱਲ ਕੰਸਰਟ ਦੇ ਵਿੱਚ Diljit Dosanjh ਥੋੜੇ ਨਾਰਾਜ਼ ਵੀ ਦਿਖੇ। ਉਹਨਾਂ ਨੇ ਕਿਹਾ ਕਿ ਪੰਜਾਬੀ ਆ ਗਏ ਸ਼ਬਦ ਸਲੋਗਨ ਮੈਂ ਪੂਰੀ ਦੁਨੀਆ ਦੇ ਹਰ ਇੱਕ ਸਟੇਜ ਤੇ ਬੋਲ ਕੇ ਆਇਆ, ਪਰ ਮੈਨੂੰ ਆਪਣੇ ਹੀ ਘਰ ਦੇ ਵਿੱਚ ਇਹ ਸਲੋਗਨ ਬੋਲਣ ਦੇ ਲਈ ਜੱਦੋ ਜਹਿਦ ਕਰਨੀ ਪਈ। ਕੁਝ ਲੋਕਾਂ ਦਾ ਜ਼ੋਰ ਲੱਗਿਆ ਹੋਇਆ ਸੀ ਕਿ ਮੈਂ ਆਪਣੇ ਘਰ ਯਾਨੀ ਕਿ ਪੰਜਾਬ ਦੇ ਵਿੱਚ ਇਹ ਸਲੋਗਨ ਨਾ ਬੋਲ ਸਕਾਂ ਕਿ ਪੰਜਾਬੀ ਆ ਗਏ ਹੋਏ ਤੇ, ਪਰ ਕਿਹਾ ਕਿ ਮੇਰੇ ਨਾਲ ਮੇਰੀ ਮਾਂ ਦੀਆਂ ਦੁਆਵਾਂ ਨੇ ਤੇ ਮੈਂ ਹਰ ਇੱਕ ਤਰੀਕੇ ਦੀਆਂ ਔਕੜਾਂ ਨੂੰ ਪਾਰ ਕਰ ਰਿਹਾ। ਤੇ ਇਸ ਦੇ ਨਾਲ ਹੀ ਉਹਨਾਂ ਨੇ ਜਾਂਦੇ ਜਾਂਦੇ ਇਹ ਵੀ ਐਲਾਨ ਕਰਤਾ ਕਿ ਹੁਣ ਉਹ ਕਦੀ ਵੀ ਇੰਡੀਆ ਦੇ ਵਿੱਚ Show ਨਹੀਂ ਕਰਨਗੇ। ਸੋ Diljit Dosanjh ਨੇ ਕਾਫੀ ਵੱਡਾ ਐਲਾਨ ਜਿਹੜਾ ਕੱਲ ਦੇ Show ਦੇ ਵਿੱਚ ਕਰਤਾ। ਸੋ ਲਗਾਤਾਰ ਜਿਹੜੇ ਵਿਵਾਦ ਨੇ ਉਸ Show ਦਾ ਨਾਮ ਛੱਡਣ ਦਾ, ਜਿਹੜੇ Show ਦੇ ਪਿੱਛੇ ਵਿਵਾਦ ਨੇ ਉਹ ਖਹਿੜਾ ਛੱਡਣ ਦਾ ਨਾਮ ਨਹੀਂ ਲੈ ਰਹੇ। ਸੋ ਹੁਣ ਚਾਈਲਡ ਰਾਈਟਸ ਜਿਹੜਾ ਵੈਲਫੇਅਰ ਹਾਊਸ ਦੇ ਵੱਲੋਂ ਵੀ ਹੁਣ Diljit Dosanjh ਨੂੰ ਇੱਕ Notice ਜਾਰੀ ਕਰ ਦਿੱਤਾ ਗਿਆ ਹੈ ਕਿ ਸ਼ਬਦਾਂ ਦੇ ਹੇਰਫੇਰ ਕਰਕੇ ਗੀਤ ਜਿਨ੍ਹਾਂ ਦੇ ਉੱਤੇ ਪਾਬੰਦੀ ਲਗਾਈ ਗਈ ਹੈ, ਉਹ Diljit Dosanjh ਦੇ ਵੱਲੋਂ ਆਪਣੇ ਕੰਸਰਟ ਦੇ ਵਿੱਚ ਗਾਏ ਗਏ ਨੇ।